ਆਪਣੇ ਦਿਨ ਦੀ ਯੋਜਨਾ ਪਹਿਲਾਂ ਤੋਂ ਬਣਾਓ। ਆਕਰਸ਼ਣ ਦੇ ਨਿਯਮ ਦਾ ਪ੍ਰਯੋਗ ਕਰਕੇ ਤੁਸੀਂ ਆਪਣੇ ਪੂਰੇ ਜੀਵਨ ਦੀ ਯੋਜਨਾ ਪਹਿਲਾਂ ਤੋਂ ਹੀ ਬਣਾ ਸਕਦੇ ਹੋ, ਉਸ ਅਗਲੇ ਕੰਮ ਦੀ ਵੀ ਜਿਹੜਾ ਤੁਸੀਂ ਅੱਜ ਕਰਨ ਵਾਲੇ ਹੋ। ਮਲਫੋਰਡ ਇਹੋ ਜਿਹੇ ਟੀਚਰ ਹਨ ਜਿਨ੍ਹਾਂ ਦੀ ਲੇਖਣੀ 'ਚ ਆਕਰਸ਼ਣ ਦੇ ਨਿਯਮ ਤੇ ਇਸ ਦੇ ਪ੍ਰਯੋਗ ਬਾਰੇ ਬੜਾ ਗਿਆਨ ਭਰਿਆ ਪਿਆ ਹੈ। ਉਹਨਾਂ ਨੇ ਦਰਸਾਇਆ ਹੈ ਕਿ ਆਪਣੇ ਦਿਨ ਬਾਰੇ ਪਹਿਲਾਂ ਤੋਂ ਸੋਚਣਾ ਇੰਨਾ ਮਹੱਤਵਪੂਰਨ ਕਿਉਂ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ, ਮੇਰੀ ਯਾਤਰਾ ਸੁਖਮਈ ਹੋਵੇਗੀ, ਤਾਂ ਤੁਸੀਂ ਦਰਅਸਲ ਜਾਣ ਤੋਂ ਪਹਿਲਾਂ ਇਹੋ ਜਿਹੀਆਂ ਸ਼ਕਤੀਆਂ ਤੇ ਤੱਤਾਂ ਨੂੰ ਭੇਜ ਰਹੇ ਹੋ ਜਿਹੜੇ ਸਥਿਤੀਆਂ ਨੂੰ ਇਸ ਤਰ੍ਹਾਂ ਵਿਵਸਥਿਤ ਕਰ ਦੇਣਗੇ ਤਾਂ ਕਿ ਤੁਹਾਡੀ ਯਾਤਰਾ ਸੁਖਮਈ ਹੋ ਜਾਵੇ। ਜਦੋਂ ਯਾਤਰਾ ਜਾਂ ਸ਼ਾਪਿੰਗ ਕਰਨ ਜਾਣ ਤੋਂ ਪਹਿਲਾਂ ਤੁਸੀਂ ਬੁਰੇ ਮੂਡ ਵਿੱਚ ਹੁੰਦੇ ਹੋ ਜਾਂ ਡਰੇ ਹੋਏ ਹੁੰਦੇ ਹੋ, ਤਾਂ ਤੁਸੀਂ ਆਦਰਸ਼ ਪ੍ਰਤੀਨਿਧੀਆਂ ਨੂੰ ਆਪਣੇ ਤੋਂ ਅੱਗੇ ਭੇਜ ਰਹੇ ਹੋ ਜਿਹੜੇ ਕਿਸੇ ਤਰ੍ਹਾਂ ਦੀ ਨਾਪਸੰਦ ਹਾਲਾਤਾਂ ਨੂੰ ਪੈਦਾ ਕਰ ਦੇਣਗੇ। ਸਾਡੇ ਵਿਚਾਰ ਜਾਂ ਦੂਜੇ ਸ਼ਬਦਾਂ 'ਚ ਸਾਡੀ ਮਾਨਸਿਕ ਅਵਸਥਾ ਹਮੇਸ਼ਾ ਪਹਿਲਾਂ ਤੋਂ ਹੀ ਚੰਗੀ ਜਾਂ ਮਾੜੀ ਚੀਜ਼ਾਂ ਨੂੰ ਉਤਪੰਨ ਕਰਨ ਦਾ ਕੰਮ ਕਰਦੀ ਹੈ। ਪ੍ਰੈਟਿਸ ਮਲਫੋਰਡ ਕੀ ਕਹਿੰਦੇ ਹੈ? ਇਹ ਸ਼ਬਦ 1870 ਦੇ ਦਹਾਕੇ 'ਚ ਲਿਖੇ ਸਨ। ਕਿੰਨੀ ਕ੍ਰਾਂਤੀਕਾਰੀ ਸੋਚ ਸੀ! ਤੁਸੀਂ ਸਪੱਸ਼ਟਤਾ ਨਾਲ ਦੇਖ ਸਕਦੇ ਹੋ, ਹਰ ਦਿਨ, ਹਰ ਘਟਨਾ ਬਾਰੇ ਪਹਿਲਾਂ ਤੋਂ ਸੋਚਣਾ ਇੰਨਾ ਮਹੱਤਵਪੂਰਨ ਕਿਉਂ ਹੈ। ਬੇਸ਼ੱਕ ਤੁਹਾਨੂੰ ਪਹਿਲਾਂ ਤੋਂ ਆਪਣੇ ਦਿਨ ਬਾਰੇ ਸੋਚਣਾ ਜਾਂ ਪ੍ਰਤੀਕੂਲ ਅਨੁਭਵ ਹੋਇਆ ਹੋਵੇਗਾ ਅਤੇ ਉਸ ਦਾ ਨਤੀਜਾ ਜਲਦਬਾਜ਼ੀ ਤੇ ਹੜਬੜੀ ਹੈ। ਜੇਕਰ ਤੁਸੀਂ ਛੇਤੀ ਤੇ ਕਾਹਲੀ 'ਚ ਹੋ, ਤਾਂ ਜਾਣ ਲਓ ਕਿ ਇਹ ਵਿਚਾਰ ਤੇ ਕਾਰਜ ਡਰ 'ਤੇ ਆਧਾਰਿਤ ਹੈ ਅਤੇ ਤੁਸੀਂ ਭਵਿੱਖ 'ਚ ਆਪਣੇ ਲਈ ਮਾੜੀਆਂ ਚੀਜ਼ਾਂ ਉਤਪੰਨ ਕਰ ਰਹੇ ਹੋ। ਜਦੋਂ ਤੁਸੀਂ ਜਲਦਬਾਜ਼ੀ ਜਾਰੀ ਰੱਖਦੇ ਹੋ, ਤਾਂ ਤੁਸੀਂ ਆਪਣੀ ਰਾਹ 'ਚ ਇੱਕ ਤੋਂ ਬਾਅਦ ਦੂਜੀ ਮਾੜੀ ਚੀਜ਼ ਨੂੰ ਆਕਰਸ਼ਿਤ ਕਰੋਗੇ। ਇਸ ਤੋਂ ਇਲਾਵਾ ਆਕਰਸ਼ਣ ਦਾ ਨਿਯਮ ਭਵਿੱਖ 'ਚ ਇਹੋ ਜਿਹੇ ਹਾਲਾਤ ਉਤਪੰਨ ਕਰ ਦੇਵੇਗਾ ਜਿਨ੍ਹਾਂ ਨਾਲ ਤੁਹਾਡੀ ਛੇਤੀ ਤੇ ਕਾਹਲੀ ਹੋਰ ਜ਼ਿਆਦਾ ਵੱਧ ਜਾਵੇਗੀ। ਤੁਹਾਨੂੰ ਰੁਕ ਕੇ ਉਸ ਫ੍ਰੀਕੁਐਂਸੀ ਤੋਂ ਦੂਰ ਹਟਣਾ ਪਵੇਗਾ। ਜੇਕਰ ਤੁਸੀਂ ਮਾੜੀਆਂ ਚੀਜ਼ਾਂ ਨੂੰ ਆਪਣੇ ਕੋਲ ਨਹੀਂ ਬੁਲਾਉਣਾ ਚਾਹੁੰਦੇ, ਤਾਂ ਕੁਝ ਸਮਾਂ ਕੱਢ ਲਓ ਤੇ ਆਪਣੇ ਆਪ ਨੂੰ ਬਦਲ ਲਓ। ਕਈ ਲੋਕ, ਖਾਸ ਕਰਕੇ ਪੱਛਮੀ ਸਮਾਜ ਦੇ ਲੋਕ, ਸਮੇਂ ਦੇ ਪਿੱਛੇ ਦੌੜਦੇ ਤੇ ਸ਼ਿਕਾਇਤ ਕਰਦੇ ਹਨ ਕਿ ਉਹਨਾਂ ਕੋਲ ਬਥੇਰਾ ਸਮਾਂ ਨਹੀਂ ਰਹਿੰਦਾ। ਦੇਖੋ, ਜੇਕਰ ਕੋਈ ਕਹਿੰਦਾ ਹੈ ਕਿ ਉਹਨਾਂ ਦੇ ਕੋਲ ਬਥੇਰਾ ਸਮਾਂ ਨਹੀਂ ਹੈ, ਤਾਂ ਇਹ ਆਕਰਸ਼ਣ ਦੇ ਨਿਯਮ ਕਾਰਨ ਹੀ ਹੁੰਦਾ ਹੈ। ਜੇਕਰ ਤੁਸੀਂ ਬਥੇਰਾ ਸਮਾਂ ਨਾ ਹੋਣ ਦੇ ਵਿਚਾਰਾਂ ਨਾਲ ਗੋਲ-ਗੋਲ ਘੁੰਮੀ ਜਾ ਰਹੇ ਹੋ, ਤਾਂ ਭਵਿੱਖ 'ਚ ਦ੍ਰਿੜਤਾ ਨਾਲ ਐਲਾਨ ਕਰੋ, ਮੇਰੇ ਕੋਲ ਬਥੇਰੇ ਤੋਂ ਵੀ ਜ਼ਿਆਦਾ ਸਮਾਂ ਹੈ। ਇਸ ਤਰ੍ਹਾਂ ਤੁਸੀਂ ਆਪਣੀ ਮਨਚਾਹੀ ਚੀਜ਼ ਪਾ ਲਵੋਗੇ ਅਤੇ ਆਪਣੀ ਜ਼ਿੰਦਗੀ ਬਦਲ ਲਵੋਗੇ। ਤੁਸੀਂ ਇੰਤਜ਼ਾਰ ਕਰਨ ਦੇ ਸਮੇਂ ਦਾ ਉਪਯੋਗ ਕਰਕੇ ਉਸ ਨੂੰ ਸਾਰਥਕ ਬਣਾ ਸਕਦੇ ਹੋ। ਤੁਸੀਂ ਉਸ ਨੂੰ ਆਪਣੇ ਭਾਵੀ ਜੀਵਨ ਦਾ ਨਿਰਮਾਣ ਕਰਨ ਵਾਲੇ ਸਸ਼ਕਤ ਸਮੇਂ ਵਿੱਚ ਤਬਦੀਲ ਕਰ ਸਕਦੇ ਹੋ। ਅਗਲੀ ਵਾਰ ਜਦੋਂ ਤੁਸੀਂ ਕਿਸੇ ਦਾ ਇੰਤਜ਼ਾਰ ਕਰੋ, ਤਾਂ ਉਸ ਖਾਲੀ ਸਮੇਂ ਦਾ ਲਾਹਾ ਚੁੱਕ ਕੇ ਆਪਣੀ ਸਾਰੀ ਮਨਚਾਹੀਆਂ ਚੀਜ਼ਾਂ ਨੂੰ ਪਾਉਣ ਦੀ ਕਲਪਨਾ ਵਿੱਚ ਜੁਟ ਜਾਓ। ਤੁਸੀਂ ਇਹ ਕੰਮ ਹਰ ਥਾਂ, ਹਰ ਸਮੇਂ ਕਰ ਸਕਦੇ ਹੋ। ਜੀਵਨ ਦੀ ਹਰ ਸਥਿਤੀ ਨੂੰ ਸਕਾਰਾਤਮਕ ਸਥਿਤੀ 'ਚ ਬਦਲ ਲਓ।
ਜ਼ਿੰਦਗੀ ਦੀ ਹਰ ਘਟਨਾ ਬਾਰੇ ਪਹਿਲਾਂ ਤੋਂ ਸੋਚੋ। ਜੇਕਰ ਸਕਾਰਾਤਮਕ ਨਤੀਜੇ ਦੀ ਕਲਪਨਾ ਕਰਨ ਦੀ ਆਦਤ ਪਾ ਲਓ। ਆਪਣੇ ਹਰ ਕੰਮ ਅਤੇ ਆਪਣੀ ਹਰ ਯਾਤਰਾ 'ਚ ਬ੍ਰਹਿਮੰਡ ਦੀ ਸ਼ਕਤੀਆਂ ਨੂੰ ਆਪਣੇ ਤੋਂ ਅੱਗੇ ਭੇਜੋ। ਇਹ ਸੋਚ ਲਓ ਕਿ ਤੁਸੀਂ ਕਿਹੋ ਜਿਹੇ ਨਤੀਜੇ ਚਾਹੁੰਦੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਤਾਂ ਤੁਸੀਂ ਆਪਣੀ ਇੱਛਾ ਨਾਲ ਆਪਣੇ ਜੀਵਨ ਦਾ ਨਿਰਮਾਣ ਕਰ ਲਵੋਗੇ। ਇਸ ਕਿਤਾਬ ਦਾ ਵਾਰ-ਵਾਰ ਇਹੀ ਜ਼ੋਰ ਹੈ ਕਿ ਸੋਚੋ, ਚੰਗਾ ਸੋਚੋ ਅਤੇ ਉਹ 'ਤੇ ਯਕੀਨ ਕਰੋ। ਜੋ ਤੁਹਾਨੂੰ ਚਾਹੀਦਾ ਹੈ ਬ੍ਰਹਿਮੰਡ ਤੋਂ ਮੰਗੋ, ਆਪਣੇ ਮਨ ਦੇ ਵਿੱਚ ਮੰਗੋ। ਕਦੇ ਵੀ ਆਪਣੇ ਆਪ ਨੂੰ ਕੋਸੋ ਨਾ। ਮਿਹਨਤ ਫੇਰ ਹੀ ਸਫਲ ਹੋਊਗੀ ਜੇ ਤੁਸੀਂ ਭਰੋਸਾ ਕਰੋਗੇ, ਯਕੀਨ ਕਰੋਗੇ। ਰਹੱਸ ਬਹੁਤ ਵੱਡੀ ਚੀਜ਼ ਹੈ ਜੋ ਸਾਡੇ ਅੰਦਰ ਛੁਪੀ ਹੋਈ ਹੈ। ਕੋਈ ਜਾਦੂ ਨਹੀਂ, ਕੋਈ ਟੂਣਾ ਨਹੀਂ, ਕੋਈ ਵੀ ਇਹ ਮੰਤਰ ਨਹੀਂ ਹੈਗਾ, ਸਾਡੇ ਮਨ ਦੀ ਸ਼ਕਤੀ ਹੈ। ਬਹੁਤ ਲੋਕਾਂ ਦੇ ਗੱਲਾਂ ਉੱਪਰ ਦੀ ਜਾਂਦੀਆਂ, ਪਰ ਇਹ ਇੱਕ ਰਹੱਸ ਨਾਮ ਦਿੱਤਾ ਗਿਆ ਕਿਤਾਬ ਨੂੰ ਕਿਉਂਕਿ ਲੋਕਾਂ ਨੂੰ ਰਹੱਸ ਦੇ ਵਿੱਚ ਦਿਲਚਸਪੀ ਹੈ, ਪਰ ਅਸਲ ਦੇ ਵਿੱਚ ਸਾਡੇ ਅੰਦਰ ਹੀ ਬਹੁਤ ਵੱਡਾ ਵਿਗਿਆਨ ਹੈ, ਬਹੁਤ ਵੱਡਾ ਬ੍ਰਹਿਮੰਡ ਹੈ। ਅਸੀਂ ਆਪਣੇ ਅੰਦਰ ਜਦੋਂ ਖੁਦ ਨੂੰ ਲੱਭ ਲੈਂਦੇ ਹਾਂ ਤਾਂ ਅਸੀਂ ਸਾਰਾ ਕੁਝ ਪਾ ਲੈਂਦੇ ਹਾਂ। ਪੈਸਾ, ਦੌਲਤ, ਖੁਸ਼ੀ, ਮਾਂ ਬਾਪ, ਰਿਸ਼ਤੇ, ਜੋ ਵੀ ਸਾਨੂੰ ਚਾਹੀਦਾ, ਜ਼ਿੰਦਗੀ ਸੁਖਮਈ ਹੋਣ ਵਾਸਤੇ ਜੋ ਵੀ ਸਾਨੂੰ ਚਾਹੀਦਾ ਅਸੀਂ ਪਾ ਲੈਂਦੇ ਹਾਂ। ਤਾਂ ਵਾਰ-ਵਾਰ ਇਹ ਕਿਤਾਬ ਜ਼ੋਰ ਪਾ ਰਹੀ ਹੈ ਕਿ ਤੁਸੀਂ ਚੰਗਾ ਸੋਚੋ, ਵਧੀਆ ਸੋਚੋ ਅਤੇ ਆਪਣੀ ਪਲੈਨਿੰਗ ਛੋਟੀ ਜਿਹੀ ਕਰਕੇ ਰੱਖੋ। ਬਹੁਤ ਲੋਕ ਕਹਿੰਦੇ ਆ ਵੀ ਕੱਲ੍ਹ ਕਿਸੇ ਨੇ ਕੀ ਦੇਖਿਆ, ਪਰ ਤੁਸੀਂ ਛੋਟੀ ਜਿਹੀ ਪਲੈਨਿੰਗ ਕਰੋ, ਚੰਗਾ ਸੋਚੋ, ਵਧੀਆ ਸੋਚੋ ਵੀ ਮੈਂ ਕੱਲ੍ਹ ਨੂੰ ਇਹ ਕਰੂੰਗਾ, ਮੈਂ ਕੱਲ੍ਹ ਨੂੰ ਆਹ ਕਰੂੰਗਾ, ਮੈਂ ਆਪਣੇ ਪਰਿਵਾਰ ਨੂੰ ਟਾਈਮ ਦੇਊਂਗਾ। ਤੁਸੀਂ ਯਕੀਨ ਮੰਨੋ, ਹੌਲੀ ਹੌਲੀ ਇਹ ਚੀਜ਼ਾਂ ਕਰੋ ਅਤੇ ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਰੈਗੂਲਰ ਹੋ ਜਾਣਗੀਆਂ ਅਤੇ ਤੁਹਾਨੂੰ ਬਹੁਤ ਆਸਾਨੀ ਲੱਗੂਗੀ।